ਸਾਰੇ ਹੀ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ Sanjiv kondal, ਜਲ ਸਪਲਾਈ ਸੈਨੀਟੇਸ਼ਨ ਮਹਿਕਮੇ ਵਿੱਚ ਵਾਟਰ ਸਪਲਾਈ ਸਕੀਮ ਲੱਲੀਆਂ ਕਲਾਂ ਬਤੌਰ ਟੈਕਨੀਸ਼ੀਅਨ ਗ੍ਰੇਡ ਟੂ ਕੰਮ ਕਰ ਰਿਹਾ। ਮੈਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਸਵਾਲ ਕਰਦਾ ਕਿ ਇਹ ਆਜ਼ਾਦੀ ਦੇਸ਼ ਦੇ ਹਰੇਕ ਨਾਗਰਿਕ ਨੂੰ ਆਜ਼ਾਦੀ ਦਾ ਆਨੰਦ ਮਾਣ ਰਹੇ ਆ, ਹਰੇਕ ਨੂੰ ਸਰਕਾਰੀ ਛੁੱਟੀ, ਜੋ ਸਰਕਾਰੀ ਮੁਲਾਜ਼ਮ ਆ, ਕੇਂਦਰ ਦਾ ਹੋਵੇ ਚਾਹੇ ਪੰਜਾਬ ਦਾ, ਪਰ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਕਾਮੇ ਉਹ ਅੱਜ ਵੀ ਲਗਾਤਾਰ ਆਪਣੀਆਂ ਸੇਵਾਵਾਂ ਦੇ ਰਹੇ ਆ। ਉਹਨਾਂ ਨੂੰ ਕੋਈ ਨਾ ਤਾਂ ਹਫ਼ਤਾਵਾਰੀ ਛੁੱਟੀ ਮਿਲਦੀ ਆ, ਨਾ ਪੰਦਰਾਂ ਅਗਸਤ ਦੀ, ਨਾ ਛੱਬੀ ਜਨਵਰੀ, ਨਾ ਦੀਵਾਲੀ, ਨਾ ਦੁਸਹਿਰਾ, ਕੋਈ ਵੀ ਛੁੱਟੀ ਨਹੀਂ ਉਹਨਾਂ ਨੂੰ ਮਿਲਦੀ, ਲਗਾਤਾਰ ਸੇਵਾ ਨਿਭਾ ਰਹੇ ਆ। ਇਹ ਮੁਲਾਜ਼ਮ ਵੀ ਸਿਵਲ ਸਰਵਿਸ ਰੂਲ ਦੇ ਐਕਟ ਦੇ ਅਧੀਨ ਆਉਂਦੇ ਆ ਅਤੇ ਲੇਬਰ ਐਕਟ ਦੇ ਅਧੀਨ ਵੀ ਆਉਂਦੇ ਆ, ਕਿਉਂਕਿ ਹਰੇਕ ਮੁਲਾਜ਼ਮ ਨੂੰ ਹਫ਼ਤੇ 'ਚ ਇੱਕ ਛੁੱਟੀ ਦਾ ਅਧਿਕਾਰ ਆ, ਜਿਹੜਾ ਕਿ ਸਾਡੇ ਹੀ ਸੀਨੀਅਰ ਕ੍ਰਾਂਤੀਕਾਰੀ ਆਗੂਆਂ ਨੇ ਲੜਾਈ ਲੜ ਕੇ ਇਹ ਅਧਿਕਾਰ ਲਿਆ ਸੀ। ਪਰ ਮੈਂ ਇਹ ਨਹੀਂ ਕਹਿੰਦਾ ਕਿ ਇਹ ਭਰਤੀ ਨਾ ਸਰਕਾਰਾਂ ਨੇ ਕੀਤੀ ਆ, ਹੁਣ ਮਾਨ ਸਾਹਿਬ ਭਗਵੰਤ ਸਿੰਘ ਮਾਨ ਨੇ ਕੀਤੀ ਆ, ਪਿਛਲੀਆਂ ਸਰਕਾਰਾਂ ਨੇ ਵੀ ਭਰਤੀ ਇਹ ਉਹਨਾਂ ਦੀ ਕੀਤੀ ਹੋਈ ਆ। ਪਰ ਆਪਾਂ ਇੱਕ ਬਦਲਾਵ ਦੀ ਰਾਜਨੀਤੀ ਦਾ ਨਾਅਰਾ ਲੈਂਦੇ ਸੀਗੇ ਅਤੇ ਸਾਡੀ ਆਵਾਜ਼ ਜਿਹੜੀ ਆ ਮਾਨ ਸਾਹਿਬ ਤੱਕ ਪਹੁੰਚਣੀ ਚਾਹੀਦੀ ਆ ਕਿ ਇਹ ਮੁਲਾਜ਼ਮ ਜਿਹੜੇ ਆ, ਇਹ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਆ, ਇਹਨਾਂ ਨੂੰ ਹਫ਼ਤਾਵਾਰੀ ਛੁੱਟੀ ਦਾ ਅਧਿਕਾਰ ਇਹਨਾਂ ਨੂੰ ਹੋਣਾ ਚਾਹੀਦਾ ਆ। ਸਾਡੇ ਇੱਥੇ ਜਿਹੜੇ ਟੈਂਕੀਆਂ 'ਤੇ ਕਈ ਇਨਲੈਸਟਮੈਂਟ 'ਤੇ ਮੁੰਡੇ ਕੰਮ ਕਰਦੇ, ਜਿਹੜੇ ਵੀਹ ਪੱਚੀ ਸਾਲ ਤੋਂ ਕੰਮ ਕਰ ਰਹੇ ਆ। ਇਹ ਇੱਕ ਇੱਕ ਜਿਹੜਾ ਮੁਲਾਜ਼ਮ ਆ ਨਾ, ਇਹ ਇੱਕ ਮੁਲਾਜ਼ਮ ਪੰਜ ਪੰਜ ਬੰਦਿਆਂ ਦਾ ਕੰਮ ਕਰ ਰਿਹਾ ਅਤੇ ਫਿਰ ਵੀ ਮੁਲਾਜ਼ਮ ਕਹਿਲਾਉਣ ਦਾ ਹੱਕਦਾਰ ਨਹੀਂ ਹੈਗਾ। ਹਮੇਸ਼ਾ ਇਹਨਾਂ 'ਤੇ ਤਲਵਾਰ ਲਮਕਦੀ ਰਹਿੰਦੀ ਆ ਕਿ ਅਸੀਂ ਤੁਹਾਡਾ ਠੇਕਾ ਕੈਂਸਲ ਕਰ ਦੇਣਾ, ਅਸੀਂ ਇਹ ਕਰ ਦੇਣਾ, ਅਸੀਂ ਉਹ ਕਰ ਦੇਣਾ, ਜਦ ਕਿ ਇਹਨਾਂ ਦਾ ਸ਼ੋਸ਼ਣ ਬੜੇ ਵੱਡੇ ਪੱਧਰ 'ਤੇ ਹੋ ਰਿਹਾ। ਕੁਛ ਕਮੀਆਂ ਸਾਡੇ ਬੰਦਿਆਂ 'ਚ ਵੀ ਹੈਗੀਆਂ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ। ਅਸੀਂ ਕਈ ਚੀਜ਼ਾਂ ਦੇਖੀਆਂ ਕਿ ਸਰਕਾਰ ਤੱਕ ਸੋਸ਼ਲ ਮੀਡੀਆ ਦੇ ਰਾਹੀਂ ਹੀ ਗੱਲਾਂ ਪਹੁੰਚ ਜਾਂਦੀਆਂ, ਪਰ ਸਾਡੇ ਜਿਹੜੇ ਬੰਦੇ ਆ ਨਾ, ਉਹ ਵੀ ਇਸ ਚੀਜ਼ ਨੂੰ ਵੱਧ ਤੋਂ ਵੱਧ ਸੋਸ਼ਲ ਮੀਡੀਆ 'ਤੇ ਲਿਆਉਣ ਕਿ ਜੋ ਸਾਡੇ ਨਾਲ ਧੱਕਾ ਹੋ ਰਿਹਾ, ਉਹ ਆਪਾਂ ਨੂੰ ਜ਼ਰੂਰ ਲੋਕਾਂ ਵਿੱਚ ਅਤੇ ਸਰਕਾਰ ਦੇ ਸਾਹਮਣੇ ਜ਼ਰੂਰ ਲਿਆਉਣਾ ਚਾਹੀਦਾ। ਅੱਜ ਪੰਦਰਾਂ ਅਗਸਤ ਦਾ ਦਿਨ ਸੀਗਾ, ਮੈਂ ਟੈਂਕੀ 'ਤੇ ਚੜ੍ਹ ਕੇ ਅੱਜ ਆਪਾਂ ਆਪਣਾ ਦੇਸ਼ ਦਾ ਤਿਰੰਗਾ ਲਹਿਰਾਇਆ ਅਤੇ ਮਨ ਕੀਤਾ ਕਿ ਆਪਣੀਆਂ ਭਾਵਨਾਵਾਂ ਜ਼ਰੂਰ ਸਾਂਝੀਆਂ ਕੀਤੀਆਂ ਜਾਣ। ਜਿਹੜੇ ਸਾਡੇ ਮੁਲਾਜ਼ਮ ਰੈਗੂਲਰ ਵੀਰ ਆ, ਇਹ ਬੜੇ ਅਫਸੋਸ ਦੀ ਗੱਲ ਆ ਕਿ ਜਿਹੜੀ ਪੋਸਟ 'ਤੇ ਭਰਤੀ ਹੁੰਦੇ ਆ, ਉੱਤੇ ਰਿਟਾਇਰ ਹੋ ਜਾਂਦੇ ਆ। ਮੇਰੇ ਨਾਲ ਦੇ ਸਾਥੀ ਤੀਹ ਤੀਹ ਸਾਲ ਦੀ ਸੇਵਾ ਤੋਂ ਬਾਅਦ 'ਚ ਜੇ ਕੋਈ ਪੰਪ ਆਪਰੇਟਰ ਭਰਤੀ ਆ ਤਾਂ ਪੰਪ ਆਪਰੇਟਰ ਹੀ ਰਿਟਾਇਰ ਹੋ ਜਾਂਦਾ, ਜੇ ਕੋਈ ਚੌਂਕੀਦਾਰ ਭਰਤੀ ਆ ਤਾਂ ਚੌਂਕੀਦਾਰ ਰਿਟਾਇਰ ਹੋ ਜਾਂਦਾ। ਜਦ ਕਿ ਆਪਾਂ ਦੇਖੀਏ ਹੋਰਾਂ ਮਹਿਕਮਿਆਂ ਦੇ ਵਿੱਚ, ਮੈਂ ਪਿੱਛੇ ਜਿਹੇ ਦੇਖਿਆ ਪੰਜਾਬ ਪੁਲਿਸ 'ਚ ਕਿੰਨੀਆਂ ਪ੍ਰਮੋਸ਼ਨਾਂ ਹੋਈਆਂ, ਪੰਜ ਪੰਜ ਸਾਲ ਬਾਅਦ 'ਚ ਉਹਨਾਂ ਨੂੰ ਅਗਲਾ ਸਕੇਲ ਦੇ ਦਿੱਤਾ ਜਾਂਦਾ, ਅਗਲੀ ਤਰੱਕੀ ਦੇ ਦਿੱਤੀ ਜਾਂਦੀ। ਪਰ ਸਾਡੇ ਜਿਹੜੇ ਮੁਲਾਜ਼ਮ ਵਾਟਰ ਸਪਲਾਈ ਦੇ ਜਿਹੜੇ ਵੀ ਚੌਵੀ ਚੌਵੀ ਘੰਟੇ ਸੇਵਾ ਨਿਭਾ ਰਹੇ ਆ, ਪਰ ਉਹ ਵਿਚਾਰਿਆਂ ਨੂੰ ਕੋਈ ਪ੍ਰਮੋਸ਼ਨ ਨਹੀਂ ਦਿੱਤੀ ਜਾਂਦੀ। ਉਹ ਜਿੱਥੇ ਹੀ ਰਿਟਾਇਰ, ਜਿੱਥੇ ਭਰਤੀ ਹੁੰਦੇ ਆ ਉੱਥੇ ਰਿਟਾਇਰ ਹੋ ਜਾਂਦੇ ਆ। ਅਤੇ ਬਾਕੀ ਦੇਖੋ, ਉੱਚ ਸਿੱਖਿਆ ਦਾ ਅਧਿਕਾਰ ਵੀ ਹਰੇਕ ਮੁਲਾਜ਼ਮ ਨੂੰ ਆ। ਸਾਡੇ ਹੀ ਮਹਿਕਮੇ ਦੇ ਵਿੱਚ ਕੁਛ ਦਰਜਾ ਤਿੰਨ ਮੁਲਾਜ਼ਮਾਂ ਨੇ ਮਹਿਕਮੇ ਤੋਂ ਮਨਜ਼ੂਰੀਆਂ ਲੈ ਕੇ ਡਿਪਲੋਮੇ ਕੀਤੇ ਸੀਗੇ ਅਤੇ ਅੱਜ ਜਦੋਂ ਪ੍ਰਮੋਸ਼ਨ ਦੀ ਵਾਰੀ ਆਈ ਅਤੇ ਸਾਡੇ ਜਿਹੜੇ ਅਫਸਰ ਬੈਠੇ ਆ ਹੈੱਡ ਆਫਿਸ ਦੇ ਵਿੱਚ, ਉਹ ਅਫਸਰ ਜਿਹੜੇ ਆ ਉਹ ਇਹਨਾਂ ਦੇ ਉੱਤੇ ਇਤਰਾਜ਼ਹੀਨਤਾ ਵਾਲਾ ਕੋ ਕੋਈ ਕੁਐਸਚਨ ਮਾਰਕ ਲਾ ਦਿੰਦੇ ਆ, ਜਦ ਕਿ ਉਹ ਬਿਲਕੁਲ ਗਲਤ ਹੈਗਾ ਆ। ਉਹਦੇ ਵਿੱਚ ਮਹਿਕਮੇ ਤੋਂ ਮਨਜ਼ੂਰੀ ਲਈ ਅੱਠ ਅੱਠ ਸਾਲ ਹੋ ਗਏ ਡਿਪਲੋਮੇ ਕੀਤਿਆਂ ਨੂੰ, ਉਹਨਾਂ ਦੀ ਕੋਈ ਨੌਕਰੀ ਦੇ ਵਿੱਚ ਰੁਕਾਵਟ ਨਹੀਂ ਹੈਗੀ। ਉਹਨਾਂ ਦੀਆਂ ਜੋ ਸਾਲਾਨਾ ਰਿਪੋਰਟਾਂ ਜਾਂਦੀਆਂ ਉਹ ਵੀ ਬਹੁਤ ਵਧੀਆ ਦੇ ਰੂਪ 'ਚ ਜਾਂਦੀਆਂ, ਫਿਰ ਵੀ ਅੱਜ ਓਬਜੈਕਸ਼ਨ ਲਾਇਆ ਜਾਂਦਾ। ਕੋਈ ਟਾਈਮ ਕਲੈਸ਼ ਵੀ ਨਹੀਂ ਹੁੰਦਾ, ਕਿਉਂਕਿ ਜਿਹੜੇ ਬੰਦੇ ਹੁਣ ਨੌ ਤੋਂ ਪੰਜ ਡਿਊਟੀ ਕਰਦੇ ਆ ਅਤੇ ਸਾਢੇ ਪੰਜ ਤੋਂ ਸਾਢੇ ਨੌ ਕਲਾਸਾਂ ਲਾਉਂਦੇ ਆ, ਟਾਈਮ ਕਲੈਸ਼ ਹੁੰਦਾ ਹੀ ਨਹੀਂ। ਇਹ ਟੈਕਨੀਕਲ ਮੈਨੂਅਲ ਦਾ ਇਲਜ਼ਾਮ ਲਾਉਂਦੇ ਕਿ ਟੈਕ ਟੈਕਨੀਕਲ ਮੈਨੂਅਲ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ। ਭਲੇ ਮਾਨਸੋ ਕਿ ਸੋਲਾਂ ਘੰਟੇ ਡਿਊਟੀ ਕਿਹੜਾ ਇੱਕ ਰੈਗੂਲਰ ਮੁਲਾਜ਼ਮ ਦਊਗਾ? ਜੇ ਸੋਲਾਂ ਘੰਟੇ ਮੁਲਾਜ਼ਮ ਦਿੰਦਾ ਡਿਊਟੀ ਤਾਂ ਤੁਸੀਂ ਉਹਨੂੰ ਫਿਰ ਅੱਠ ਘੰਟੇ ਦੇ ਐਕਸਟਰਾ ਦੇ ਪੈਸੇ ਦਿਓ, ਫਿਰ ਉਹਨੂੰ ਇੱਕ ਦਿਹਾੜੀ ਦੇ ਪੈਸੇ ਦਿਓ ਨਾਲ, ਜੋ ਰੂਲ ਮੁਤਾਬਕ ਹੈਗਾ ਆ, ਜੋ ਕਾਨੂੰਨ ਕਹਿੰਦਾ ਆ, ਉਹ ਤੁਸੀਂ ਦੇਣਾ ਨਹੀਂ ਅਤੇ ਟੈਕਨੀਕਲ ਮੈਨੂਅਲ ਲਾਗੂ ਕਰਦੇ ਆ ਜਿਹੜਾ ਕਿ ਸਾਡੇ 'ਤੇ ਲਾਗੂ ਨਹੀਂ ਹੁੰਦਾ। ਅਤੇ ਮੈਂ ਇਹੀ ਬੇਨਤੀ ਕਰਦਾ ਕਿ ਜਿੰਨੇ ਕੀ ਮੁਲਾਜ਼ਮ ਆ, ਚਾਹੇ ਉਹ ਸਾਡੇ ਕੰਟਰੈਕਟ 'ਤੇ ਆ ਚਾਹੇ ਰੈਗੂਲਰ ਆ, ਕਿਉਂਕਿ ਮੇਨ ਮੁੱਖ ਮੰਗਾਂ ਤਾਂ ਇਹੀ ਆ ਸਾਡੀਆਂ, ਪਰ ਰੈਗੂਲਰਾਂ ਨੂੰ ਪ੍ਰਮੋਸ਼ਨ ਨਹੀਂ ਮਿਲਦੀ ਅਤੇ ਇਨਲੈਸਟਮੈਂਟ ਵਾਲਿਆਂ ਨੂੰ ਮੁਲਾਜ਼ਮ ਨਹੀਂ ਮੰਨਿਆ ਜਾਂਦਾ। ਇਹ ਇੱਕ ਜਿਹੜਾ ਇਨਲੈਸਟਮੈਂਟ ਵਾਲਾ ਆ ਪੰਜ ਪੰਜ ਪੋਸਟਾਂ 'ਤੇ ਕੰਮ ਕਰਦਾ। ਵੀਰੋ, ਆਪਣੀ ਆਵਾਜ਼ ਆਪਾਂ ਨੂੰ ਚੱਕਣੀ ਪੈਣੀ ਆ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਜਥੇਬੰਦੀਆਂ ਜਿੱਥੇ ਤੁਸੀਂ ਕੰਮ ਕਰਦੇ ਆ ਕਰਦੇ ਰਹੋ, ਵੈਸੇ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਆਉਣਾ ਚਾਹੀਦਾ ਅਤੇ ਆਪਣੀ ਆਵਾਜ਼ ਜ਼ਰੂਰ ਬੁਲੰਦ ਕਰੋ ਤਾਂ ਜੋ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਰਾਹੀਂ ਇਹ ਮਾਣਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚੇ। ਧੰਨਵਾਦ ਸਾਰੇ ਸਾਥੀਆਂ ਦਾ, ਸਾਰਿਆਂ ਨੂੰ ਆਜ਼ਾਦੀ ਦੀਆਂ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਭਾਰਤ, ਜੈ ਹਿੰਦ।